ਨਵੇਂ ਸਾਲ ਤੇ ਇੱਕ ਹੋਰ ਖੁਸ਼ਖਬਰੀ ਜਿਸ ਦਾ ਇੰਤਜ਼ਾਰ ਸੀ, ਆਖਿਰਕਾਰ ਉਹੀ ਹੋਇਆ। ਦਰਅਸਲ ਤੇਲ ਕੰਪਨੀਆਂ ਨੇ ਨਵੇਂ ਸਾਲ ਦਾ ਤੋਹਫਾ ਦਿੱਤਾ ਹੈ। ਪਹਿਲੇ ਦਿਨ ਤੋਂ ਇੰਨੀਆਂ ਘਟਾ ਦਿੱਤੀਆਂ LPG ਸਿਲੰਡਰ ਗੈਸ ਦੀਆਂ ਕੀਮਤਾਂ ਕਿ ਤੁਸੀਂ ਵੀ ਹੈਰਾਨ ਹੋ ਜਾਓਗੇ। ਦਰਅਸਲ ਸਰਕਾਰੀ ਤੇਲ ਅਤੇ ਗੈਸ ਕੰਪਨੀਆਂ ਨੇ ਨਵੇਂ ਸਾਲ ਦੇ ਪਹਿਲੇ ਦਿਨ ਲੋਕਾਂ ਨੂੰ ਵੱਡਾ ਤੋਹਫਾ ਦਿੱਤਾ ਹੈ। ਸਰਕਾਰੀ ਤੇਲ ਕੰਪਨੀਆਂ ਨੇ ਸੋਮਵਾਰ ਨੂੰ LPG ਸਿਲੰਡਰ ਦੀ ਕੀਮਤ ਦੇ ਵਿੱਚ ਕਟੌਤੀ ਕਰਨ ਦੀ ਜਾਣਕਾਰੀ ਦਿੱਤੀ ਹੈ ਤੇ ਇਸ ਤਰ੍ਹਾਂ ਇੱਕ ਮਹੀਨੇ ਵਿੱਚ ਦੂਜੀ ਵਾਰ LPG ਸਿਲੰਡਰ ਦੀਆਂ ਕੀਮਤਾਂ ਦੇ ਵਿੱਚ ਕਮੀ ਆਈ ਹੈ। ਸਰਕਾਰੀ ਤੇਲ ਕੰਪਨੀਆਂ ਇੰਡੀਅਨ ਆਇਲ, ਭਾਰਤ ਪੈਟਰੋਲੀਅਮ ਅਤੇ ਹਿੰਦੁਸਤਾਨ ਪੈਟਰੋਲੀਅਮ ਨੇ ਉੱਨੀ ਕਿਲੋ ਦੇ ਵਪਾਰਕ ਸਿਲੰਡਰ ਦੀ ਕੀਮਤ ਦੇ ਵਿੱਚ ਇਹ ਕਟੌਤੀ ਕੀਤੀ ਹੈ। ਹਾਲਾਂਕਿ ਇਸ ਵਾਰ LPG ਸਿਲੰਡਰ ਦੀ ਕੀਮਤ ਦੇ ਵਿੱਚ ਕਟੌਤੀ ਬਹੁਤ ਮਾਮੂਲੀ ਹੈ। ਵੱਖ-ਵੱਖ ਸ਼ਹਿਰਾਂ ਦੇ ਵਿੱਚ ਅੱਜ ਤੋਂ ਉੱਨੀ ਕਿਲੋ ਦੇ ਕਮਰਸ਼ੀਅਲ LPG ਸਿਲੰਡਰ ਦੀ ਕੀਮਤ ਦੇ ਵਿੱਚ ਡੇਢ ਰੁਪਏ ਦੀ ਕਮੀ ਆਈ ਹੈ, ਜਦਕਿ ਚੌਦਾਂ ਕਿਲੋ ਦੇ ਘਰੇਲੂ LPG ਸਿਲੰਡਰ ਦੀ ਕੀਮਤ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਕੀਤਾ ਗਿਆ। ਇਸ ਕਟੌਤੀ ਤੋਂ ਬਾਅਦ ਦਿੱਲੀ ਦੇ ਵਿੱਚ ਉੱਨੀ ਕਿਲੋ ਦੇ ਵਪਾਰਕ LPG ਸਿਲੰਡਰ ਦੀ ਕੀਮਤ ਸਤਾਰਾਂ ਸੌ ਪਚਵੰਜਾ ਪੁਆਇੰਟ ਪੰਜਾਹ ਰੁਪਏ ਹੋ ਗਈ ਹੈ। ਪਹਿਲਾਂ ਇਹ ਸਤਾਰਾਂ ਸੌ ਸਤਵੰਜਾ ਰੁਪਏ ਦੇ ਵਿੱਚ ਉਪਲਬਧ ਸੀ ਤੇ ਇਸ ਤਰ੍ਹਾਂ ਦਿੱਲੀ ਦੇ ਵਿੱਚ ਕੀਮਤ ਡੇਢ ਰੁਪਏ ਘਟ ਗਈ ਹੈ। ਸਭ ਤੋਂ ਵੱਧ ਚਾਰ ਪੁਆਇੰਟ ਪੰਜਾਹ ਰੁਪਏ ਦੀ ਕਟੌਤੀ ਚੇਨਈ ਦੇ ਵਿੱਚ ਹੋਈ ਹੈ, ਜਿੱਥੇ ਉੱਨੀ ਕਿਲੋ ਦਾ ਸਿਲੰਡਰ ਹੁਣ ਉੱਨੀ ਸੌ ਚੌਵੀ ਪੁਆਇੰਟ ਪੰਜਾਹ ਰੁਪਏ ਦੇ ਵਿੱਚ ਮਿਲੇਗਾ ਤੇ ਮੁੰਬਈ ਦੇ ਵਿੱਚ ਕੀਮਤ ਡੇਢ ਰੁਪਏ ਘਟਾ ਕੇ ਸਤਾਰਾਂ ਸੌ ਅੱਠ ਪੁਆਇੰਟ ਪੰਜਾਹ ਰੁਪਏ ਹੋ ਚੁੱਕੀ ਹੈ, ਜਦਕਿ ਕੋਲਕਾਤਾ ਦੇ ਵਿੱਚ ਕੀਮਤ ਪੰਜਾਹ ਪੈਸੇ ਵੱਧ ਗਈ ਹੈ ਤੇ ਤਾਜ਼ਾ ਕੀਮਤ ਅਠਾਰਾਂ ਸੌ ਉਣਾਸੀ ਰੁਪਏ ਹੋ ਚੁੱਕੀ ਹੈ। ਇੱਕ ਮਹੀਨੇ ਦੇ ਵਿੱਚ ਦੂਸਰੀ ਵਾਰ ਕਟੌਤੀ ਕੀਤੀ ਗਈ। ਇਸ ਤੋਂ ਪਹਿਲਾਂ ਬਾਈ ਦਸੰਬਰ ਨੂੰ ਵੀ ਤੇਲ ਮਾਰਕੀਟਿੰਗ ਕੰਪਨੀਆਂ ਨੇ ਵਪਾਰਕ LPG ਸਿਲੰਡਰ ਦੀ ਕੀਮਤ ਘਟਾ ਦਿੱਤੀ ਸੀ ਤੇ ਉਦੋਂ ਉੱਨੀ ਕਿਲੋ ਦੇ ਸਿਲੰਡਰ ਦੀ ਕੀਮਤ ਤੀਹ ਪੁਆਇੰਟ ਪੰਜਾਹ ਰੁਪਏ ਘਟਾਈ ਗਈ ਸੀ ਤੇ ਇਸ ਤੋਂ ਪਹਿਲਾਂ ਇੱਕ ਦਸੰਬਰ ਨੂੰ ਵੀ ਵਪਾਰਕ LPG ਸਿਲੰਡਰ ਸਸਤਾ ਹੋ ਗਿਆ ਸੀ। ਸਰਕਾਰੀ ਤੇਲ ਕੰਪਨੀਆਂ ਹਰ ਪੰਦਰਵਾੜੇ ਤੇ LPG ਸਿਲੰਡਰ ਦੀ ਕੀਮਤ ਦੀ ਸਮੀਖਿਆ ਕਰਦੀਆਂ ਨੇ। ਜੇ ਘਰੇਲੂ ਰਸੋਈ ਗੈਸ ਸਿਲੰਡਰ ਭਾਵ ਚੌਦਾਂ ਕਿਲੋ ਦੇ ਸਿਲੰਡਰ ਦੀ ਗੱਲ ਕਰੀਏ ਤਾਂ ਇਸ ਵਾਰ ਵੀ ਗਾਹਕ ਨਿਰਾਸ਼ ਨੇ। ਕਈ ਮਹੀਨਿਆਂ ਤੋਂ ਘਰੇਲੂ ਸਿਲੰਡਰ ਦੀ ਕੀਮਤ ਦੇ ਵਿੱਚ ਕੋਈ ਵੀ ਬਦਲਾਅ ਨਹੀਂ ਹੋਇਆ। ਇਸ ਵਿੱਚ ਆਖਰੀ ਬਦਲਾਅ ਤੀਹ ਅਗਸਤ ਨੂੰ ਹੋਇਆ ਸੀ, ਮਤਲਬ ਚੌਦਾਂ ਕਿਲੋ ਸਿਲੰਡਰ ਦੀ ਕੀਮਤ ਚਾਰ ਮਹੀਨਿਆਂ ਤੋਂ ਸਥਿਰ ਹੈ। ਫਿਲਹਾਲ ਦਿੱਲੀ ਦੇ ਵਿੱਚ ਘਰੇਲੂ ਰਸੋਈ ਗੈਸ ਸਿਲੰਡਰ ਨੌ ਸੌ ਤਿੰਨ ਰੁਪਏ ਦੇ ਵਿੱਚ ਮਿਲ ਰਿਹਾ ਹੈ ਤੇ ਚੇਨਈ ਦੇ ਵਿੱਚ ਇਸ ਦੀ ਕੀਮਤ ਨੌ ਸੌ ਅਠਾਰਾਂ ਰੁਪਏ ਤੇ ਮੁੰਬਈ ਦੇ ਵਿੱਚ ਨੌ ਸੌ ਦੋ ਰੁਪਏ ਅਤੇ ਕੋਲਕਾਤਾ ਦੇ ਵਿੱਚ ਨੌ ਸੌ ਉਨੱਤੀ ਰੁਪਏ ਹੈ।